ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਚਾਹ ਬਣਾਉਣ ਦਾ ਤੁਹਾਨੂੰ ਸਹੀ ਤਰੀਕਾ ਦੱਸਾਂਗੇ, ਕਿਹੜੇ ਤਰੀਕੇ ਨਾਲ ਆਪਾਂ ਨੂੰ ਚਾਹ ਬਣਾ ਕੇ ਪੀਣੀ ਚਾਹੀਦੀ ਹੈ ਜੀ। ਤੇ ਸਹੀ ਤਰੀਕਾ ਜੀ ਚਾਹ ਬਣਾਉਣ ਲਈ ਜੀ ਆਪਾਂ ਨੇ ਲੈ ਲਿਆ ਇੱਕ ਗਲਾਸ ਪਾਣੀ ਦਾ ਤੇ ਅੱਧਾ ਗਲਾਸ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ। ਜੇਕਰ ਤੁਸੀਂ ਦੋ ਗਲਾਸ ਚਾਹ ਦੇ ਬਣਾਉਣੇ ਆ ਤਾਂ ਡੇਢ ਗਲਾਸ ਪਾਣੀ ਦਾ ਲੈ ਲੈਣਾ ਜੀ ਤੇ ਇੱਕ ਗਲਾਸ ਆਪਾਂ ਦੁੱਧ ਦਾ ਪਾਵਾਂਗੇ ਜੀ। ਡੇਢ ਗਲਾਸ ਆਪਾਂ ਨੇ ਪਾਣੀ ਦਾ ਪਾਇਆ ਤੇ ਇੱਕ ਗਲਾਸ ਦੁੱਧ ਦਾ ਪਾ ਲਾਂਗੇ ਆਪਾਂ ਇਹਦੇ ਵਿੱਚ। ਤੇ ਗੈਸ ਆਪਣਾ ਹਜੇ ਬੰਦ ਹੀ ਹੈ ਜੀ। ਇੱਕ ਚਮਚਾ ਆਪਾਂ ਪਾਵਾਂਗੇ ਜੀ ਇਹ 'ਚ ਚਾਹ ਪੱਤੀ ਦਾ। ਤੇ ਹੁਣ ਆਪਾਂ ਨੇ ਪਾ ਦੇਣਾ ਜੀ ਸਮਾਨ। ਇਹ ਹੈਗੀ ਹਰੀ ਇਲਾਇਚੀ ਇੱਕ, ਲੌਂਗ ਤੇ ਦਾਲਚੀਨੀ ਦਾ ਟੁਕੜਾ ਤੇ ਸੌਂਫ। ਇਹ ਜੋ ਵੀ ਤੁਸੀਂ ਸਮਾਨ ਪਾਉਣਾ ਆਪਦੀ ਮਰਜ਼ੀ ਦਾ ਪਾ ਸਕਦੇ ਹੋ ਚਾਹ 'ਚ। ਤੇ ਜੇਕਰ ਤੁਸੀਂ ਇਹ ਤਰੀਕਾ ਜਾਣ ਲਿਆ ਜੀ ਚਾਹ ਦਾ, ਤਾਂ ਬਿਲਕੁਲ ਵੀ ਤੁਹਾਡੇ ਤੇਜ਼ਾਬ ਨਹੀਂ ਬਣੂਗਾ ਚਾਹ ਪੀ ਕੇ, ਜਿਵੇਂ ਕਿ ਆਪਣੇ ਤੇਜ਼ਾਬ ਬਣ ਜਾਂਦਾ ਚਾਹ ਪੀ ਕੇ। ਤੇ ਇਹ ਸਹੀ ਤਰੀਕਾ ਜੀ, ਇਸ ਤਰੀਕੇ ਨਾਲ ਚਾਹ ਬਣਾਉਂਗੇ ਤਾਂ ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ ਤੁਹਾਡੇ। ਤੇ ਹੁਣ ਆਪਾਂ ਗੈਸ ਔਨ ਕਰ ਲੈਣਾ ਜੀ। ਚਾਹ ਬਣਾਉਣ ਦਾ ਇਹੀ ਬਿਲਕੁਲ ਸਹੀ ਤਰੀਕਾ ਜੀ। ਤੇ ਜਿਵੇਂ ਕਿ ਆਪਾਂ ਨੇ ਇਹਦੇ ਵਿੱਚ ਸਮਾਨ ਪਾਏ ਆ ਲੌਂਗ, ਇਲਾਇਚੀ, ਸੌਂਫ ਵਗੈਰਾ, ਤੇ ਇਹ ਆਪਾਂ ਨੇ ਠੰਡੇ ਦੁੱਧ ਦੇ ਵਿੱਚ ਹੀ ਪਾਉਣਾਗਾ ਚਾਹ ਪੱਤੀ ਵੀ। ਤੇ ਫਿਰ ਆਪਾਂ ਨੇ ਗੈਸ ਚਾਲੂ ਕਰਨਾਗਾ। ਤੇ ਇਹ ਹੁਣ ਪਾਣੀ ਜਿਹੜਾ ਆਪਾਂ ਨੇ ਦੁੱਧ ਵਗੈਰਾ ਪਾਇਆ, ਇਹ ਹੁਣ ਗਰਮ ਹੋਣ ਲੱਗ ਗਿਆ ਜੀ। ਤੇ ਹੁਣ ਆਪਾਂ ਇੱਥੇ ਲੈਤਾ ਇੱਕ ਅਦਰਕ ਦਾ ਟੁਕੜਾ, ਇਹਨੂੰ ਆਪਾਂ ਨੇ ਥੋੜਾ ਜਿਹਾ ਕੁੱਟ ਕੇ ਲੈਤਾ ਹੋਇਆਗਾ। ਤੇ ਜੇਕਰ ਆਪਾਂ ਠੰਡੇ ਦੁੱਧ ਦੇ ਵਿੱਚ ਹੀ ਠੰਡੇ ਪਾਣੀ 'ਚ ਪਾ ਦਾਂਗੇ ਇਹਨੂੰ, ਅਦਰਕ ਦੇ ਟੁਕੜੇ ਨੂੰ, ਤਾਂ ਤੁਹਾਡਾ ਇਹ ਜਿਹੜਾ ਦੁੱਧ ਪਾਇਆ ਹੋਇਆ ਇਹ ਫਟ ਜੂਗਾ ਚਾਹ ਬਣਾਉਣ ਲਈ। ਤੇ ਇਹਨੂੰ ਆਪਾਂ ਨੇ ਜਦੋਂ ਇਹ ਗਰਮ ਹੋਣ ਲੱਗ ਗਿਆ ਜੀ, ਜਿਵੇਂ ਕਿ ਹੁਣ ਦੁੱਧ ਗਰਮ ਹੋਣ ਲੱਗ ਗਿਆ ਪਾਣੀ, ਤੇ ਇਹਦੇ ਵਿੱਚ ਹੁਣ ਆਪਾਂ ਪਾ ਸਕਦੇ ਅਦਰਕ। ਤੇ ਜੇਕਰ ਇਹ ਤੋਂ ਪਹਿਲਾਂ ਪਾ ਦਾਂਗੇ ਤਾਂ ਸਾਰਾ ਇਹ ਦੁੱਧ ਫਟ ਜੂਗਾ। ਤੇ ਆਪਾਂ ਨੇ ਹੁਣ ਅਦਰਕ ਪਾਤਾ ਜੀ। ਤੇ ਹੁਣ ਆਪਾਂ ਇਹਨੂੰ ਉਬਾਲਾਂਗੇ ਚਾਹ ਨੂੰ। ਹੁਣ ਇੱਥੇ ਜਿਵੇਂ ਚਾਹ ਨੂੰ ਉਬਾਲਾ ਆਉਣ ਲੱਗ ਗਿਆ ਜੀ, ਤੇ ਆਪਾਂ ਇਸ ਤਰੀਕੇ ਦੀ ਕਟੋਰੀ ਲੈ ਲੈਣੀ ਹੈ ਤੇ ਇਹਦੇ ਨਾਲ ਆਪਾਂ ਚਾਹ ਨੂੰ ਇਸ ਤਰੀਕੇ ਨਾਲ ਹਿਲਾ ਦਾਂਗੇ। ਫੁੱਲ ਫਲੇਮ ਤੇ ਇਸੇ ਤਰੀਕੇ ਨਾਲ ਹੀ ਆਪਾਂ ਚਾਹ ਨੂੰ ਹਿਲਾਉਂਦੇ ਰਵਾਂਗੇ। ਇਸ ਤਰੀਕੇ ਨਾਲ ਆਪਾਂ ਨੂੰ ਚਾਹ ਨੂੰ ਉਬਾਲ ਲੈਣਾਗੇ ਚੰਗੀ ਤਰ੍ਹਾਂ। ਦੋ ਤੋਂ ਤਿੰਨ ਮਿੰਟ ਆਪਾਂ ਚਾਹ ਨੂੰ ਉਬਾਲਾਂਗੇ ਜੀ ਇਸ ਤਰੀਕੇ ਨਾਲ। ਤੇ ਕਈ ਘਰਾਂ 'ਚ ਜਿਵੇਂ ਚਾਹ ਨੂੰ ਪਹਿਲਾਂ ਉਬਾਲਾ ਆਉਣ ਲੱਗਦਾ ਤਾਂ ਇਹਨੂੰ ਇਸ ਤਰੀਕੇ ਨਾਲ ਫੜ ਕੇ ਇੱਥੋਂ ਤੁਸਕ ਨੂੰ ਤੇ ਇਸ ਤਰੀਕੇ ਨਾਲ ਹਿਲਾ ਦਿੰਦੇ ਆ ਚਾਹ ਨੂੰ ਇੱਕ ਅੱਧੀ ਵਾਰ, ਤੇ ਬਸ ਥੋੜਾ ਜਿਹਾ ਪਕਾ ਲੈਂਦੇ ਚਾਹ ਨੂੰ, ਤੇ ਉਹ ਚਾਹ ਟੇਸਟੀ ਨਹੀਂ ਬਣਦੀ ਜੀ। ਤੇ ਇਸ ਤਰੀਕੇ ਨਾਲ ਜੇ ਆਪਾਂ ਇਹਨੂੰ ਦੁੱਧ ਨੂੰ ਚਾਹ ਨੂੰ ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ ਤਾਂ ਇਹ ਬਹੁਤ ਵਧੀਆ ਪੱਕ ਜਾਂਦੀ ਹੈ ਚਾਹ, ਤੇ ਬਹੁਤ ਵਧੀਆ ਕੜ ਕੜ ਕੇ ਇਹ ਚਾਹ ਸਵਾਦ ਬਣਦੀ ਹੈਗੀ।
ਹੁਣ ਚਾਹ ਆਪਣੀ ਵਧੀਆ ਕੜ ਗਈ ਹੈ ਜੀ, ਤੇ ਹੁਣ ਆਪਾਂ ਇਹਦੇ ਵਿੱਚ ਮਿੱਠਾ ਪਾ ਦਾਂਗੇ। ਅੱਧਾ ਚਮਚਾ ਆਪਾਂ ਚੀਨੀ ਦਾ ਪਾ ਦਾਂਗੇ ਤੇ ਅੱਧਾ ਚਮਚੀ ਆਪਾਂ ਪਾਵਾਂਗੇ ਸ਼ੱਕਰ ਦਾ। ਆਪਾਂ ਨੇ ਇਹਦੇ ਵਿੱਚ ਸ਼ੱਕਰ ਰਲਾਉਣੀ ਸੀ ਜੀ, ਚਾਹ ਦੇ ਵਿੱਚ ਸ਼ੱਕਰ ਪਾ ਕੇ ਬਣਾਉਣੀ ਸੀ ਚਾਹ, ਤੇ ਇਸ ਕਰਕੇ ਆਪਾਂ ਨੇ ਬਾਅਦ ਚ ਪਾਇਆ ਮਿੱਠਾ। ਤੇ ਜੇਕਰ ਤੁਸੀਂ ਕੱਲੀ ਖੰਡ ਪਾਉਣੀ, ਚੀਨੀ ਪਾਉਣੀ ਆ, ਤਾਂ ਤੁਸੀਂ ਪਹਿਲਾਂ ਦੇ ਵਿੱਚ ਹੀ ਪਾ ਸਕਦੇ ਆ। ਜਦੋਂ ਆਪਾਂ ਨੇ ਚਾਹ ਪੱਤੀ ਵਗੈਰਾ ਪਾਈ ਸੀ ਵਿੱਚ, ਉਦੋਂ ਤੁਸੀਂ ਮਿੱਠਾ ਪਾ ਸਕਦੇ ਆ ਚਾਹ 'ਚ। ਤੇ ਆਪਾਂ ਨੇ ਇਹ 'ਚ ਸ਼ੱਕਰ ਪਾਈ ਹੈ ਜੀ, ਤਾਂ ਕਰਕੇ ਆਪਾਂ ਨੇ ਲਾਸਟ ਤੇ ਪਾਇਆ ਇਹਦੇ ਵਿੱਚ ਮਿੱਠਾ। ਤੇ ਹੁਣ ਆਪਾਂ ਬਸ ਇੱਕ ਅੱਧਾ ਮਿੰਟ ਪਕਾਵਾਂਗੇ ਇਹਨੂੰ, ਜ਼ਿਆਦਾ ਨਹੀਂ ਪਕਾਉਣਾ ਹੁਣ। ਲੋ ਜੀ, ਹੁਣ ਆਪਾਂ ਗੈਸ ਨੂੰ ਬੰਦ ਕਰ ਦਈਏ ਤੇ ਚਾਹ ਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲੈਨੇ ਆ। ਚਾਹ ਨੂੰ ਹੁਣ ਆਪਾਂ ਇਸ ਤਰ੍ਹਾਂ ਦੇ ਬਰਤਨ 'ਚ ਕੱਢ ਲਾਂਗੇ ਜੀ। ਬਹੁਤ ਹੀ ਵਧੀਆ ਚਾਹ ਬਣ ਕੇ ਆਪਣੀ ਤਿਆਰ ਹੋਈ ਹੈ ਜੀ। ਚਾਹ ਹੁਣ ਆਪਾਂ ਗਲਾਸਾਂ 'ਚ ਪਾ ਲਾਂਗੇ ਜੀ ਦੋਨਾਂ 'ਚ। ਪੂਰੇ ਦੋ ਗਲਾਸ ਚਾਹ ਦੇ ਬਣ ਗਏ ਜੀ, ਤੇ ਚਾਹ ਆਪਾਂ ਨੇ ਗਲਾਸਾਂ ਦੇ ਵਿੱਚ ਪਾ ਲਈ, ਤੇ ਦੇਖੋ ਕਿੰਨੀ ਜ਼ਿਆਦਾ ਵਧੀਆ ਚਾਹ ਬਣੀ ਹੈ ਜੀ ਇਹ। ਤੇ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਊਗੀ ਜੀ ਚਾਹ ਬਣਾਉਣ ਦੀ, ਤੇ ਤੁਸੀਂ ਵੀ ਇਹ ਤਰੀਕਾ ਵਰਤਿਆ ਕਰੋ ਜੀ ਚਾਹ ਬਣਾਉਣ ਦਾ, ਬਿਲਕੁਲ ਸਹੀ ਤਰੀਕਾ ਇਹ। ਤੇ ਜੇਕਰ ਤੁਹਾਨੂੰ ਇਹ ਅੱਜ ਦੀ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਕਿਉਂਕਿ ਆਪਣੀ ਫਸਟ ਵੀਡੀਓ ਆ, ਪਹਿਲੀ ਵੀਡੀਓ ਚੈਨਲ ਤੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਲਾਈਕ ਕਰਨਾ।